There are so many comments about hairstyle video.
ਵੇਖੀ।
ਮੇਰੀ ਗੱਲ ਸੁਣੋ, ਫਰਾਡ ਹੈਗੇ, ਮੈਨੂੰ ਵੀ ਆਇਆ ਸੀ ਇੱਕ ਦਿਨ ਫੋਨ। ਹੈਂ? ਮੇਰੇ ਮੈਨੂੰ ਦੇ ਦੇ। ਹੈਂ?
ਮੈਂ ਨਹੀਂ ਲੈਣੇ।
ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new vlog. So ਅੱਜ ਆ ਸੰਡੇ ਅਤੇ ਦੁਪਹਿਰ ਦਾ ਟਾਈਮ ਆ, ਕੋਈ 1 ਵਜੇ ਦਾ ਟਾਈਮ ਹੋਣਾ ਆ, ਅਤੇ ਮੈਂ ਜਿਹੜੇ ਆ ਉਹ ਵਾਈਟ ਚਨੇ ਜਿਹੜੇ ਭਿਉਂ ਕੇ ਰੱਖੇ ਸੀਗੇ ਸੈਚਰਡੇ ਨੂੰ ਹੀ, ਅਤੇ ਫਿਰ ਮੈਂ ਅੱਜ ਦੁਪਹਿਰੇ ਲੰਚ ਦੇ ਵਿੱਚ ਬਣਾ ਲੈਣੇ ਆ। ਸਭ ਤੋਂ ਪਹਿਲਾਂ ਜਿਹੜੇ ਚਨੇ ਆ ਉਹਨਾਂ ਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਆ, ਫਿਰ ਮੈਂ ਉਹਨਾਂ ਨੂੰ ਪਾ ਦੇਣਾ ਕੁੱਕਰ ਦੇ ਵਿੱਚ। ਜਿਹੜੇ ਵਾਈਟ ਚਨੇ ਆ ਨਾ, ਉਹ ਕਿੰਨੇ ਤਰੀਕਿਆਂ ਨਾਲ ਬਣਦੇ ਆ, ਕਈ ਤਰੀਕਿਆਂ ਨਾਲ ਤੁਸੀਂ ਬਣਾ ਸਕਦੇ ਹੋ, ਪਰ ਮੈਂ ਜਿਹੜਾ ਅੱਜ ਸਿੰਪਲ ਜਿਹੇ ਤਰੀਕੇ ਨਾਲ ਹੀ ਬਣਾਉਣਾ ਆ। ਅਤੇ ਸਭ ਤੋਂ ਪਹਿਲਾਂ ਮੈਂ ਜਿਹੜਾ ਆ ਉਹ ਚਨਿਆਂ ਨੂੰ ਧੋ ਕੇ ਕੁੱਕਰ ਵਿੱਚ ਪਾ ਦਿੱਤਾ ਆ ਅਤੇ ਉਹਨਾਂ ਨੂੰ ਥੋੜ੍ਹਾ ਜਿਹਾ ਪਾਣੀ ਪਾ ਦਿੱਤਾ ਆ। ਅਤੇ ਫਿਰ ਮੈਂ ਇੱਕ ਸਾਈਡ ਦੇ ਉੱਤੇ ਸਭ ਤੋਂ ਪਹਿਲਾਂ ਚਾਹ ਪੱਤੀ ਉਬਾਲ ਲੈਣੀ ਆ। ਮੈਂ ਨਾ ਚਾਹ ਪੱਤੀ ਵਾਲੇ ਚਨੇ ਬਣਾਉਣੇ ਆ, ਵਾਈਟ ਚਨੇ ਬਣਾਉਣੇ ਆ, ਅਤੇ ਉਹਦੇ ਵਿੱਚ ਇੱਕ ਮੋਟੀ ਇਲਾਚੀ ਜਿਹੜੀ ਆ ਉਹ ਵੀ ਕੁੱਟ ਕੇ ਪਾ ਦੇਣੀ ਆ, ਅਤੇ ਜਿਹੜਾ ਪਾਣੀ ਆ ਇਹਨੂੰ ਚੰਗੀ ਤਰ੍ਹਾਂ ਰਿੰਨ ਲੈਣਾ ਆ। ਅਤੇ ਜਦੋਂ ਮਤਲਬ ਕਿ ਇਹਨੂੰ ਇੱਕ ਉਬਾਲਾ ਆਉਣ ਤੋਂ ਬਾਅਦ ਵੀ ਜਿਹੜਾ 10 ਮਿੰਟ ਤੱਕ ਰਿੰਨਣਾ ਹੈ ਕਿ ਜਿਹੜਾ ਚਾਹ ਪੱਤੀ ਆ ਅਤੇ ਇਲਾਚੀ ਦਾ ਜਿਹੜਾ ਅਸਰ ਆ ਉਹ ਚੰਗੀ ਤਰ੍ਹਾਂ ਜਿਹੜਾ ਆ ਉਹ ਪਾਣੀ ਵਿੱਚ ਆ ਜਾਵੇ। ਇਸ ਤਰ੍ਹਾਂ ਕਰਨ ਨਾਲ ਨਾ ਜਿਹੜਾ ਆ ਉਹ ਅੱਧਾ ਕੰਮ ਸੌਖਾ ਹੋ ਜਾਂਦਾ ਹੈ। ਕਈ ਜਿਹੜੇ ਆ ਚਾਹ ਪੱਤੀ ਦੀ ਪੋਟਲੀ ਵੀ ਬੰਨ੍ਹ ਕੇ ਛੋਲਿਆਂ ਵਿੱਚ ਪਾ ਦਿੰਦੇ ਆ ਅਤੇ ਉਹਨਾਂ ਦਾ ਅਸਰ ਆ ਜਾਂਦਾ ਹੈ, ਪਰ ਮੈਨੂੰ ਜਿਹੜਾ ਐਵੇਂ ਹੀ ਵਧੀਆ ਲੱਗਦਾ ਆ। ਅਤੇ ਜਿਹੜਾ ਪਾਣੀ ਸੀਗਾ ਉਬਲ ਗਿਆ ਸੀਗਾ, ਫਿਰ ਮੈਂ ਉਹਨੂੰ ਛਾਣ ਕੇ ਜਿਹੜਾ ਆ ਉਹ ਛੋਲਿਆਂ ਵਿੱਚ ਪਾ ਦਿੱਤਾ। ਇੱਕ ਚਮਚ ਨਮਕ ਪਾ ਕੇ ਕੁੱਕਰ ਨੂੰ ਕਰ ਦਿੱਤਾ ਬੰਦ, ਅਤੇ ਜਦੋਂ ਇਹਦੇ ਵਿੱਚ ਵਿਸਲ ਆਊਗੀ ਉਸ ਤੋਂ ਬਾਅਦ ਮੈਂ 15 ਮਿੰਟ ਦਾ ਟਾਈਮ ਦੇਣਾ ਆ ਅਤੇ ਫਿਰ ਗੈਸ ਜਿਹੜਾ ਆਫ ਕਰ ਦੇਣਾ ਆ। ਉਸ ਤੋਂ ਬਾਅਦ ਮੈਂ ਆ ਗਈ ਛੱਤ ਦੇ ਉੱਤੇ।
ਅੱਜ ਨਾ ਮੌਸਮ ਨਹੀਂ ਸਹੀ ਹੈਗਾ, ਬਿੱਲੋ ਵੀ ਕਹਿਣ ਦੀ ਸਿਰ ਨੂੰ ਕੁਛ ਹੋਈ ਜਾਣ ਡਿਆ, ਨਾਲੇ ਨਾ ਘਬਰਾਹਟ ਜਿਹੀ ਹੋਣ ਡਈ ਆ। ਤੁਹਾਨੂੰ ਵੀ ਇੱਦਾਂ ਹੀ ਹੁੰਦਾ ਹੈ? ਇਕੱਲਾ ਸਿਰ ਹੀ ਦਰਦ ਕਰਦਾ?
ਸ਼ਾਇਦ ਹੀ।
ਮੇਰੇ ਸਿਰ ਨੂੰ ਵੀ ਦਰਦ ਹੋਣ ਦੀ ਆ ਤੇ ਘਬਰਾਹਟ ਵੀ ਹੋਣ ਦੀ ਆ। ਮੈਨੂੰ ਨਹੀਂ ਦਿਸਿਆ ਐਰੋਪਲੇਨ, ਮੇਰੀਆਂ ਅੱਖਾਂ 'ਚ ਹੀ ਪਾਣੀ ਆ ਗਿਆ ਕਿੰਨਾ, ਉੱਪਰ ਨਹੀਂ ਵੇਖਿਆ ਜਾਂਦਾ।
ਅੱਜ ਦਾ ਮੌਸਮ ਇੰਨਾ ਵਧੀਆ ਨਹੀਂ ਸੀਗਾ, ਬਹੁਤ ਜ਼ਿਆਦਾ ਸਫੋਕੇਸ਼ਨ ਹੁੰਦੀ ਪਈ ਸੀਗੀ। ਮੈਨੂੰ ਤਾਂ ਬਹੁਤ ਜ਼ਿਆਦਾ ਸਫੋਕੇਸ਼ਨ ਹੁੰਦੀ ਪਈ ਸੀਗੀ ਅਤੇ ਮੇਰੇ ਹਸਬੈਂਡ ਦੇ ਸਿਰ ਨੂੰ ਦਰਦ ਹੋ ਰਹੀ ਸੀਗੀ, ਅਤੇ ਮੈਨੂੰ ਕਹਿੰਦੇ ਕਿ ਮੈਂ ਉਹਨਾਂ ਵਾਸਤੇ ਮਤਲਬ ਕਿ ਗੋਲੀ ਲੈਣ ਥੱਲੇ ਆਈ, ਫਿਰ ਮੈਂ ਉਹਨਾਂ ਵਾਸਤੇ ਚਾਹ ਵੀ ਬਣਾ ਲਈ। ਮੈਂ ਕਿਹਾ ਚਲੋ ਚਾਹ ਵੀ ਨਾਲ ਬਣਾ ਦਿੰਦੇ ਹਾਂ, ਨਾਲੇ ਮੈਂ ਵੀ ਥੋੜ੍ਹੀ ਦੇਰ ਧੁੱਪੇ ਬਹਿ ਕੇ ਚਾਹ ਪੀ ਲੈਂਦੀ ਹਾਂ। ਸੋ ਮੈਂ ਉਹਨਾਂ ਵਾਸਤੇ ਸਿਰ ਦਰਦ ਦੀ ਟੈਬਲੇਟ ਅਤੇ ਨਾਲ ਪਾਣੀ ਅਤੇ ਨਾਲ ਚਾਹ ਲੈ ਕੇ ਛੱਤ 'ਤੇ ਚਲੇ ਗਈ। ਉਹਨਾਂ ਨੂੰ ਤਾਂ ਸਿਰ ਦਰਦ ਜਿਹੜਾ ਆ ਉਹਨਾਂ ਦਾ ਠੀਕ ਹੋ ਗਿਆ ਸੀਗਾ, ਪਰ ਮੈਨੂੰ ਨਹੀਂ ਸੀ, ਮੈਨੂੰ ਬਹੁਤ ਜ਼ਿਆਦਾ ਸਫੋਕੇਸ਼ਨ ਹੁੰਦੀ ਪਈ ਸੀਗੀ।
ਫਿਰ ਮੈਂ ਜਿਹੜਾ ਆ ਉਸ ਤੋਂ ਬਾਅਦ ਮੈਂ ਮਤਲਬ ਕਿ 2-3 ਗਲਾਸ ਘੰਟੇ ਘੰਟੇ ਦੇ ਗੈਪ ਨਾਲ ਪਾਣੀ ਪੀਤਾ ਅਤੇ ਮੈਨੂੰ ਫਿਰ ਉਹਦੇ ਨਾਲ ਜਿਹੜਾ ਫਰਕ ਪੈ ਗਿਆ ਸੀਗਾ। ਅਤੇ ਇਸ ਤੋਂ ਬਾਅਦ ਮੈਂ ਥੱਲੇ ਆ ਕੇ ਮਤਲਬ ਕਿ ਚਨਿਆਂ ਨੂੰ ਲਾਇਆ ਤੜਕਾ ਅਤੇ ਕੜਾਹੀ ਵਿੱਚ ਪਾਇਆ ਸਰ੍ਹੋਂ ਦਾ ਤੇਲ ਅਤੇ ਉਹਦੇ ਵਿੱਚ ਪਾਇਆ ਇੱਕ ਚਮਚ ਜਵੈਣ ਦਾ ਅਤੇ ਉਹਦੇ ਵਿੱਚ ਪਾ ਦਿੱਤਾ ਗ੍ਰੇਟ ਕੀਤਾ ਹੋਇਆ ਪਿਆਜ਼। ਅਜਵਾਇਣ ਵੀ ਪਾ ਸਕਦੇ ਹਾਂ, ਜੀਰਾ ਵੀ ਪਾ ਸਕਦੇ ਹਾਂ, ਜ਼ਿਆਦਾਤਰ ਜੀਰਾ ਹੀ ਪਾਉਂਦੇ ਆ। ਅਤੇ ਜਦੋਂ ਪਿਆਜ਼ ਭੁੱਜ ਗਿਆ, ਵਿੱਚ ਟਮਾਟਰ, ਅਦਰਕ, ਲਸਣ ਅਤੇ ਹਰੀ ਮਿਰਚ ਦਾ ਪੇਸਟ ਪਾ ਦਿੱਤਾ ਅਤੇ ਉਹਨੂੰ ਵੀ ਮੈਂ ਚੰਗੀ ਤਰ੍ਹਾਂ ਭੁੰਨ ਲਿਆ। ਫਿਰ ਰੂਟੀਨ ਦੇ ਮਸਾਲੇ, ਕਸ਼ਮੀਰੀ ਲਾਲ ਮਿਰਚ, ਨਮਕ, ਹਲਦੀ ਅਤੇ ਗਰਮ ਮਸਾਲਾ ਪਾ ਦਿੱਤਾ ਅਤੇ ਉਸ ਨੂੰ ਵੀ ਚੰਗੀ ਤਰ੍ਹਾਂ ਜਿਹੜਾ ਭੁੰਨ ਲਿਆ। ਅਤੇ ਫਿਰ ਥੋੜ੍ਹਾ ਜਿਹਾ ਪਾਣੀ ਪਾ ਦਿੱਤਾ ਸੀਗਾ ਕਿ ਜਿਹੜਾ ਇਹ ਮਸਾਲੇ ਆ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਣ ਅਤੇ ਜਿਹੜਾ ਤੜਕਾ ਆ ਉਹ ਚੰਗੀ ਤਰ੍ਹਾਂ ਭੁੱਜ ਜਾਵੇ। ਉਨੀ ਦੇਰ ਭੁੰਨਣਾ ਆ ਜਿੰਨੀ ਦੇਰ ਜਿਹੜਾ ਆ ਆਇਲ ਜਿਹੜਾ ਸੈਪਰੇਟ ਨਹੀਂ ਹੋ ਜਾਂਦਾ। ਉਨੀ ਦੇਰ ਨੂੰ ਜਿਹੜਾ ਪਵਨ ਵੀ ਥੱਲੇ ਆ ਗਿਆ ਸੀਗਾ। ਮੈਂ ਤੁਹਾਨੂੰ ਲਾਸਟ ਵੀਡੀਓ ਵਿੱਚ ਦੱਸਿਆ ਸੀਗਾ ਕਿ ਉਹਨੇ ਨਾ ਚੀਕੂ ਲਿਆਂਦੇ ਸੀ ਅਤੇ ਚੀਕੂ ਥੋੜ੍ਹੇ ਕੱਚੇ ਸੀਗੇ ਤਾਂ ਉਹ ਛਿੱਲ ਛਿੱਲ ਕੇ ਉਹਨਾਂ ਨੂੰ ਖਾ ਰਿਹਾ ਸੀ। ਪੱਕਿਆ ਜਿਹੜੇ ਜਿਹੜੇ ਪੱਕੇ ਸੀਗੇ ਉਹਨਾਂ ਨੂੰ ਛਿੱਲ ਛਿੱਲ ਕੇ ਉਹ ਖਾਂਦਾ ਪਿਆ ਸੀਗਾ। ਸੋ ਉਨੀ ਦੇਰ ਵਿੱਚ ਮੇਰਾ ਤੜਕਾ ਜਿਹੜਾ ਤਿਆਰ ਹੋ ਗਿਆ। ਫਿਰ ਮੈਂ ਉਹ ਵੀ ਮਤਲਬ ਕਿ ਛੋਲਿਆਂ ਵਿੱਚ ਪਾ ਦਿੱਤਾ ਅਤੇ ਥੋੜ੍ਹਾ ਜਿਹਾ ਮੈਂ ਪਾਣੀ ਪਾ ਦਿੱਤਾ ਅਤੇ ਕੁੱਕਰ ਨੂੰ ਜਿਹੜਾ ਆ ਉਹ ਬੰਦ ਕਰਕੇ ਵਿਸਲ ਆਉਣ ਤੋਂ ਬਾਅਦ ਫਿਰ 5 ਮਿੰਟ ਦੇ ਦਿੱਤੇ। ਇਸ ਨਾਲ ਜਿਹੜੀ ਆ ਸਬਜ਼ੀ ਆ ਬਹੁਤ ਹੀ ਟੇਸਟੀ ਬਣਦੀ ਆ, ਚਨੇ ਬਹੁਤ ਹੀ ਵਧੀਆ ਬਣਦੇ ਆ, ਸਿੰਪਲ ਜਿਹਾ ਤਰੀਕਾ ਆ। ਇਸ ਤੋਂ ਬਾਅਦ ਮੈਂ ਜਾਣਾ ਸੀਗਾ ਆਪਣੀ ਸਿਸਟਰ ਇਨ ਲੋਅ ਦੇ ਘਰ। ਸੋ ਮੇਰੇ ਹਸਬੈਂਡ ਥੱਲੇ ਆ ਗਏ ਸੀਗੇ ਅਤੇ ਉਹਨਾਂ ਨੇ ਅੱਜ ਹੇਅਰ ਵਾਸ਼ ਕੀਤੇ ਸੀਗੇ। ਫਿਰ ਮੈਂ ਉਹਨਾਂ ਦੇ ਮਤਲਬ ਕਿ ਵਾਲਾਂ ਨੂੰ ਜਿਹੜਾ ਆ ਉਹ ਤੇਲ ਲਗਾ ਦਿੱਤਾ ਅਤੇ ਫਿਰ ਤੇਲ ਲਗਾਉਣ ਤੋਂ ਬਾਅਦ ਜਿਹੜਾ ਆ ਮੈਂ ਵੀ ਤਿਆਰ ਹੋ ਗਈ ਸੀਗੀ ਅਤੇ ਅਸੀਂ ਨਾ ਨਾਲ ਦੇ ਨਾਲ ਜਿਹੜੀ ਆ ਉਹ ਬੰਦਾ ਸਿੰਘ ਬਹਾਦਰ ਜੀ ਦੀ ਫਿਲਮ ਦੇਖਦੇ ਪਏ ਸੀਗੇ, ਕਿਉਂਕਿ ਸ਼ਹੀਦੀ ਦਿਹਾੜੇ ਚੱਲਦੇ ਪਏ ਆ। ਫਿਰ ਬੱਚੇ ਜਿਹੜੇ ਆ ਕਦੀ ਚਾਰ ਸਾਹਿਬਜ਼ਾਦੇ ਮੂਵੀ ਲਾ ਲੈਂਦੇ ਆ ਅਤੇ ਕਦੇ ਜਿਹੜਾ ਆ ਉਹ ਬੰਦਾ ਸਿੰਘ ਬਹਾਦਰ ਜੀ ਦੀ ਮੂਵੀ ਲਾਈ ਸੀਗੀ। ਸੋ ਬੱਚਿਆਂ ਨੂੰ ਜਿਹੜਾ ਆ ਆਪਣੇ ਇਤਿਹਾਸ ਨਾਲ ਜਿਹੜਾ ਜ਼ਰੂਰ ਜਾਣੂ ਕਰਵਾਉਣਾ ਚਾਹੀਦਾ ਆ। ਜੇ ਬੱਚਿਆਂ ਨੂੰ ਆਪਣਾ ਇਤਿਹਾਸ ਪਤਾ ਹੋਊਗਾ ਤਾਂ ਹੀ ਉਹ ਅੱਗੋਂ ਜਾ ਕੇ ਜਿਹੜੇ ਆ ਆਪਣੇ ਇਤਿਹਾਸ ਦੀ ਜਿਹੜਾ ਆ ਉਹ ਪ੍ਰਚਾਰ ਚੰਗੀ ਤਰ੍ਹਾਂ ਕਰ ਸਕਣਗੇ ਅਤੇ ਆਪਣੇ ਜੀਵਨ ਨੂੰ ਉਸ ਦੇ ਅਕੋਰਡਿੰਗ ਜਿਹੜਾ ਆ ਉਹ ਢਾਲ ਸਕਣਗੇ।
अब मैं यहाँ ध्यान नहीं लगा सकता। गुरु साहब ने कहा, यही तो मैं तुमसे जानना चाहता हूँ कि बाहर जब मुगल सैकड़ों निर्दोष बेकसूर इंसानों को बकरों की तरह हलाल कर रहे हैं, वो कौन सा ऐसा मंत्र है जो सरेआम हो रहे अत्याचार की तरफ तुम्हारा ध्यान नहीं जाने देता। राजौरी के रहने वाले हो तुम। तवी, सतलुज, ब्यास, रावी, जमुना, गंगा, नर्मदा, इन नदियों को पार कर गोदावरी के पास आ डेरा लगाया है। मेरी मानो एक बार फिर से सफर शुरू करो। रास्ते में तुम्हें गरीब, मेहनतकश, रोते हुए किसान मिलेंगे।
उनके आंसू पोंछना, उनकी मुस्कुराहट के पीछे बैठा परमात्मा तुम्हारा इंतजार कर रहा है।
ਮੰਮਾ, ਮੈਂ ਕੈਮਰੇ ਦੇ ਅੱਗੋਂ ਲੰਘਿਆ।
संदेश आया था कि गुरु साहब के भेजे पैगाम घर घर पहुंच गए।
ਪਾਪਾ ਜੀ, ਪਰੇਡ ਦੇ ਸਾਰੇ ਨੇ ਡਰ ਗਏ ਸੀ ਨਾ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਤੀਰ ਆਇਆ ਸੀ।
लोग घरों की छतों पे खड़े होकर।
ਸੋ ਮੈਂ ਵੀ ਜਿਹੜਾ ਤਿਆਰ ਹੋ ਗਈ ਸੀਗੀ। ਤਿਆਰ ਹੋਣ ਤੱਕ, ਜਿੰਨੀ ਦੇਰ ਮੈਂ ਤਿਆਰ ਹੋਈ, ਉਨੀ ਦੇਰ ਨੂੰ ਮੇਰੀ ਸਬਜ਼ੀ ਵੀ ਤਿਆਰ ਬਣ ਗਈ ਸੀਗੀ ਅਤੇ ਮੈਂ ਸਬਜ਼ੀ ਬਣਾ ਕੇ ਇੱਕ ਵਾਰੀ ਚੈੱਕ ਕਰ ਲਈ। ਸਬਜ਼ੀ ਬੜੀ ਵਧੀਆ ਬਣ ਗਈ ਸੀਗੀ। ਸਿੰਪਲ ਜਿਹੀ ਸਬਜ਼ੀ ਆ। ਰੋਜ਼ਾਨਾ ਜਿਹੜੀ ਆ ਅਸੀਂ ਜ਼ਿਆਦਾ ਕਰਾਰੀਆਂ ਸਬਜ਼ੀਆਂ ਨਹੀਂ ਖਾ ਸਕਦੇ।
ਸਤਿ ਸ਼੍ਰੀ ਅਕਾਲ ਕਰਦੇ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਕਰਦੇ ਕਿ ਸਤਿ ਸ਼੍ਰੀ ਅਕਾਲ ਜਾਂ ਹੈਲੋ ਕਰਦੇ।
ਹੈ ਬਈ, ਉਹ ਤੇ ਸਰਚ ਮਾਰ ਕਰਾਫਟਮੈਨ 4 ਮੈਂ
ਇੰਜ ਕਰਦੇ ਹਾਈ ਇੱਧਰ ਦੇਖ।
ਕਰਦੇ ਸਮਰੀਨ।
ਮਲਟੀਪਲੇਅਰ ਕੈਸੇ ਖੇਲ।
ਸਮਰੀਨ, ਇੱਧਰ ਵੇ, ਮੇਰੇ ਵੱਲ, ਮੇਰੇ ਵੱਲ ਵੇਖ।
ਉਹ ਫੋਟੋ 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 ਹੁੰਦੀ ਵੀ ਤੇਰੀ ਫੋਟੋ ਆਏ।
ਕਿ ਹਾਈ ਕਹਿ ਦੇ।
ਫੇਰ ਵੇਖੀ। ਹਾਏ, ਕਿ ਕੀ ਹਾਲ ਆ?
ਤੇ ਬਾਏ।
ਹੈਂ?
ਫਲੈਂਕ ਕਿਸ ਕਰ ਦੇ, ਫਲੈਂਕ ਕਿਸ।
ਦੇਖ ਵੀਡੀਓ ਵਧੀਆ। ਕੀ ਕਰਨੀ ਹੈ? ਮੈਂ ਘਰ ਬਣਾਉਣਾ।
ਇਹ ਕਿਹਦੇ ਖਿਡੌਣੇ ਆ?
ਘਰ ਬਣਾਉਣਾ ਦੇਖ ਹੁਣ ਕੀ ਕਰਨਾ।
ਹੈਂ? ਮੇਰੇ? ਮੈਨੂੰ ਦੇ ਦੇ।
ਮੈਂ ਨਹੀਂ ਲੈਣੇ।
ਹੈਂ? ਅੱਛਾ। ਇੰਸਟਾਗ੍ਰਾਮ ਦਾ ਪਤਾ ਨਹੀਂ ਕੀ ਹਿਸਾਬ ਕਿਤਾਬ ਆ ਨਾ, ਇੰਸਟਾਗ੍ਰਾਮ ਦੀ ਨਹੀਂ ਸੋਚੀ ਆਉਂਦੀ ਮੈਨੂੰ।
ਉਧਰ ਵਰਲਡ ਖੁੱਲਾ ਹੈ।
ਨਹੀਂ ਨਹੀਂ, ਇੰਸਟਾਗ੍ਰਾਮ ਤੇ ਜਿੱਦਾਂ ਹੁਣ ਮੇਰੇ ਫੋਲੋਅਰਸ ਵੱਧ ਗਏ ਆ ਕਿ
ਤੇ ਕਨੈਕਟ ਆ।
ਚੱਲ ਓਏ ਅਭੀ, ਆ ਛੱਡ ਦੋ ਮੋਬਾਈਲ 2 ਮਿੰਟ।
ਫੇਸਬੁੱਕ ਤੇ
ਸਾਹਿਬ ਪਾਤਸ਼ਾਹ ਜੀ ਨੂੰ ਕਿਹਾ, ਸਤਿਗੁਰੂ ਜੀ, ਤੁਹਾਡੇ ਤੋਂ ਵੱਡਾ ਬਲੀ ਕੌਣ ਹੋਊਗਾ?
ਸਵਾਦ ਆ।
ਤੁਹਾਡੇ ਤੋਂ ਵੱਡਾ ਮਹਾਂਪੁਰਸ਼ ਕੌਣ ਹੋਊ? ਇੰਨੀ ਕੁ ਉਮਰ ਦੇ ਵਿੱਚ ਹੀ ਆਪਣੇ ਪਿਤਾ ਜੀ ਨੂੰ ਮਹਾਰਾਜ ਨੇ ਸ਼ਹਾਦਤ ਲਈ ਤੋਰਤਾ ਸੀ। ਇਹ ਨੇ ਗੁਰੂ ਗੋਬਿੰਦ ਸਿੰਘ ਜੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਫਿਰ ਅਟਾਕਾ ਉਹ ਗੱਲ ਆਪਾਂ ਬਾਹਲਾ ਕੋਈ ਬਰੀਕ ਨਹੀਂ ਜਾ ਸਕਦੇ, ਇਤਿਹਾਸ ਬਹੁਤ ਜ਼ਿਆਦਾ ਵੱਡਾ ਹੈ।
ਨਹੀਂ ਖਾ।
ਉਹਨਾਂ ਦਾ ਭਾਵੇਂ ਸਾਰੀ ਜ਼ਿੰਦਗੀ ਤਿਆਰ ਕਰੀਏ ਵੀ ਮੁੱਕ
ਸੂਟ ਲੈਣ ਆਈ ਮੈਂ ਕਿਹਾ ਲੈ ਗਈ।
ਉਹ ਤੂੰ ਬੰਦ ਕੀਤਾ ਵਾ।
ਕੋਈ ਬਾਦਸ਼ਾਹ ਦਾ ਜਾਂ ਕਿਸੇ ਦਾ ਨੁਕਸਾਨ ਬਹੁਤ ਹੋਊਗਾ, ਆਪਣੇ ਦੇਸ਼ ਨੂੰ ਗੱਲਾਂ ਵਾਪਰੀਆਂ ਨੇ। ਉਸ ਤੋਂ ਬਾਕੀ ਉਹ ਕਿਸੇ ਸਰਕਾਰ। ਸੋ ਆਪਾਂ ਤਾਂ ਸਾਰਿਆਂ ਦਾ ਸਤਿਕਾਰ ਹੀ ਕਰਦੇ ਹਾਂ। ਸਾਡੇ 'ਚ ਕੋਈ ਕਮੀ ਹੋਊਗੀ ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਅਸੀਂ ਇਹਨੂੰ ਸੁਧਾਰ ਕੇ
ਕਿਹੋ ਜਿਹੀਆਂ ਬਣੀਆਂ ਪੂੜੀਆਂ?
ਬਹੁਤ ਸਵਾਦ ਆ।
ਅੱਗੇ ਹੋਰ ਵਧੀਆ ਤਰੀਕੇ ਨਾਲ ਲਿਆ ਸਕੀਏ। ਤੇ ਆਪਾਂ ਬਾਈ ਜੀ ਸ਼੍ਰੀ ਅਨੰਦਪੁਰ ਸਾਹਿਬ ਦੀ ਜੇ ਵਿਚਾਰ ਰੱਖੀਏ।
ਬੱਚਿਆਂ ਨੇ ਖਾ ਲਈਆਂ ਆ ਪੂੜੀਆਂ ਤੇ ਮੈਂ ਬਣਾਏ ਸੀਗੇ ਚੌਲ। ਮਤਲਬ ਕਿ ਅੱਜ ਮੇਰਾ ਨਾ ਚੌਲ ਛੋਲੇ ਖਾਣ ਨੂੰ ਦਿਲ ਕਰਦਾ ਪਿਆ ਸੀਗਾ। ਸੋ ਦੁਪਹਿਰੇ ਜਿਹੜਾ ਆ ਥੋੜ੍ਹਾ ਜਿਹਾ ਮਤਲਬ ਕਿ ਫਾਸਟ ਫੂਡ ਖਾ ਲਿਆ ਸੀਗਾ ਤੇ ਫਿਰ ਮੈਂ ਸੋਚਿਆ ਕਿ ਹੁਣ ਦਾਲ ਚੌਲ ਹੀ ਖਾ ਲੈਂਦੇ ਆ ਤੇ ਹੁਣ ਮੈਂ ਚੌਲ ਬਣਾਏ ਸੀਗੇ। ਤੇ ਜਿਹੜਾ ਮਤਲਬ ਕਿ ਮੈਂ ਰਾਤ ਦਾ ਜਿਹੜਾ ਆ ਉਹ ਭਾਂਡੇ ਵਗੈਰਾ ਸਾਫ਼ ਕਰ ਲਿਆ, ਬਰਤਨ ਸਾਫ਼ ਕਰ ਲਿਆ। ਇੱਧਰ ਮੈਂ ਦੁੱਧ ਗਰਮ ਹੋਣ ਵਾਸਤੇ ਰੱਖਿਆ ਆ। ਤੇ ਇੱਕ ਗੱਲ ਹੋਰ, there are so many comments about hairstyle video. I will share hairstyle video after 28 December with my younger son, so please wait. So ਮੈਨੂੰ ਉਮੀਦ ਆ ਕਿ ਤੁਹਾਨੂੰ ਜਿਹੜੀ ਅੱਜ ਦੀ ਵੀਡੀਓ ਆ ਉਹ ਵੀ ਪਸੰਦ ਆਈ ਹੋਊਗੀ। ਜੇ ਪਸੰਦ ਆਈ ਹੋਵੇ ਤਾਂ please like, share and subscribe, and thank you for watching.